ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ।
ਸਟੂਡੀਓ ਅਪਾਰਟਮੈਂਟ ਖਰੜ ਦੇ ਵਿੱਚ ਸੇਲ ਹੈ ਜੀ। ਆ ਜੀ ਬੈੱਡ, ਡਬਲ ਬੈੱਡ ਲੱਗਿਆ ਹੋਇਆ ਜੀ। ਆ ਸਾਹਮਣੇ ਫਰਿੱਜ ਪਈ ਹੋਈ ਹੈ ਜੀ। ਆ ਮਗਰ ਵਾਲ ਟਾਇਲ ਲੱਗੇ ਨੇ। ਆ ਰੂਮ ਦੇ ਵਿੱਚ ਅੰਦਰ ਵੜਨਾ ਗੇਟ, ਉੱਪਰ ਏਸੀ ਲੱਗਿਆ ਹੋਇਆ ਹੈ ਜੀ। ਤੇ ਏਸੀ ਦੇ ਨੀਚੇ ਆ ਕੱਪ ਬੋਰਡ ਅਲਮਾਰੀ ਹੈ ਜੀ। ਇੱਕ ਜਣ ਦੋ ਜਣਿਆਂ ਦੇ ਵਧੀਆ ਕੱਪੜੇ ਆ ਜਾਂਦੇ ਆ। ਇਨਵੇਟਰ ਵੀ ਥੱਲੇ ਆਪਣਾ ਆਪਦਾ ਹੀ ਹੈ ਜੀ ਲੱਗਿਆ ਹੋਇਆ। ਸਾਈਡ ਟੇਬਲ ਵੀ ਹੈਗੇ ਆ ਜੀ ਬੈੱਡ ਦੇ। ਆ ਡਬਲ ਬੈੱਡਰੂਮ ਰੈਂਟ ਤੇ ਚੜਿਆ ਹੋਇਆ, ਕੋਈ ਬੰਦਾ ਸੁੱਤਾ ਹੋਇਆ ਹੈ ਜੀ। ਤੇ ਆਹ ਫਰਿੱਜ ਹੈ ਜੀ। ਤੇ ਇਸ ਤਰ੍ਹਾਂ ਅੱਗੇ ਆ ਥੋੜੀ ਜਿਹੀ ਰਸੋਈ ਦਾ ਸ਼ੈਲਫ ਪਈ ਹੋਈ ਆ। ਤੇ ਆਰਓ ਫਿਲਟਰ ਚ ਲੱਗਿਆ ਹੋਇਆ ਜੀ। ਆ ਬਿਜਲੀ ਕਨੈਕਸ਼ਨ ਦਿੱਤੇ ਹੋਏ ਆ, ਉੱਪਰੋਂ ਬਾਕਸ ਬਣੇ ਹੋਏ ਆ। ਆ ਆਰਓ ਆ ਗਿਆ ਜੀ। ਜੀ ਆ ਇਲੈਕਟ੍ਰਿਕ ਚਿਮਨੀ ਲੱਗੀ ਹੋਈ ਹੈ ਜੀ। ਆ ਉੱਪਰ ਜਾ ਰਿਹਾ ਧੂੰਏਂ ਵਾਲੀ ਜਿਹੜੀ ਪਾਈਪ ਦਿਖਾਈ ਦੇ ਰਹੀ ਹੈ ਜੀ। ਵਧੀਆ ਇਸ ਵਿੱਚ ਬਿਜਲੀ ਦਾ ਸਾਰਾ ਸਮਾਨ ਲੱਗਿਆ ਹੋਇਆ ਹੈ। ਬੈੱਡ ਦੇ ਨਾਲ ਸਾਈਡ ਟੇਬਲ ਦੇ ਉੱਤੇ ਇਹ ਮਿਰਰ ਆ ਜੀ। ਆ ਸਾਈਡ ਟੇਬਲ ਦੇ ਉੱਤੇ ਸ਼ੂ ਲੱਗੇ ਹੋਏ ਨੇ ਚਾਰਜਰ ਕਰਨ ਵਾਸਤੇ। ਆ ਬਾਥਰੂਮ ਆ ਗਿਆ ਜੀ। ਬਾਥਰੂਮ ਦੇ ਵਿੱਚ ਵਾਸ਼ ਬੇਸਿਨ ਲੱਗਿਆ ਹੋਇਆ ਹੈ ਜੀ। ਸੀਟ ਲੱਗੀ ਹੋਈ ਹੈ ਜੀ, ਇੰਗਲਿਸ਼ ਸੀਟ ਹੈ ਜੀ। ਤੇ ਆ ਗੀਜ਼ਰ ਉੱਪਰ ਲੱਗਿਆ ਹੋਇਆ ਗਰਮ ਹਾਂ ਪਾਣੀ ਦੇ ਲਈ। ਸਾਰਾ ਕੁਝ ਬਹੁਤ ਵਧੀਆ ਲੱਗਿਆ ਹੋਇਆ ਜੀ ਜ਼ਰੂਰਤ ਅਨੁਸਾਰ। ਆਹ ਡਿਟੇਲ ਹੈ ਜੀ ਇਸ ਦੀ ਸਾਰੀ, ਪ੍ਰਾਈਸ, ਕੰਟੈਕਟ ਨੰਬਰ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਦੇ ਨਾਲ ਆਪਾਂ ਨੂੰ ਮਿਲ ਰਹੀਆਂ ਜੀ।